ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੇਮਫਲੀ ਦੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਨ ਲੱਗੇ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਆ, ਬਹੁਤ ਹੀ ਟੇਸਟੀ ਬਣਦੀ ਆ ਇਹ। ਤੇ ਸੇਮ ਫਲੀ ਜਿਹੜੀ ਆਪਾਂ ਘਰੋਂ ਤੋੜੀ ਆ, ਸਾਫ਼ ਕਰ ਲਈ ਧੋ ਕੇ, ਤੇ ਹੁਣ ਇਹਨੂੰ ਜਿਹੜਾ ਆਪਾਂ ਡੰਡੀਆਂ ਇਹਦੀ ਅੱਗੇ ਪਿੱਛੇ ਮਾੜੀਆਂ ਮਾੜੀਆਂ ਲਾਹ ਦਿੰਨੇ ਆ। ਜਿਹੜੀ ਫਲੀ ਇਸ ਤਰ੍ਹਾਂ ਵੱਡੀ ਹੁੰਦੀ ਨਾ, ਉਹਦਾ ਇਦਾਂ ਧਾਗਾ ਜਿਹਾ ਦੋਨਾਂ ਸਾਈਡਾਂ ਤੇ ਹੁੰਦਾ ਆ, ਤੇ ਇਹਨੂੰ ਵੀ ਆਪਾਂ ਇਦਾਂ ਲਾਹ ਦੇਣਾ। ਜ਼ਰੂਰੀ ਨਹੀਂ ਸਾਰੀਆਂ ਫਲੀਆਂ ਦੇ ਨਾਲ ਹੋਣ ਇਹ, ਤੇ ਕਿਸੇ ਕਿਸੇ ਵਿੱਚ ਹੁੰਦਾ ਆ। ਜਿਹੜੀ ਛੋਟੀ ਨਰਮ ਫਲੀ ਹੁੰਦੀ ਉਹ 'ਚ ਬਿਲਕੁਲ ਨਹੀਂ ਹੁੰਦਾ। ਤੇ ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੋਂ ਇਹਦਾ ਧਾਗਾ ਜਿਹਾ ਕੱਢ ਦੇਣਾ ਆ, ਤੇ ਫਿਰ ਇਹਨਾਂ ਨੂੰ ਆਪਾਂ ਕੱਟ ਲੈਂਦੇ ਆ। ਸੌਖੇ ਜਿਹੇ ਤਰੀਕੇ ਨਾਲ ਬਣ ਜਾਂਦੀਆਂ ਆ ਤੇ ਬਣਦੀਆਂ ਬਹੁਤ ਸਵਾਦ ਵਾ, ਤੇ ਬਿਲਕੁਲ ਆਸਾਨ ਤਰੀਕਾ ਆ ਬਣਾਉਣ ਦਾ ਇਹਨਾਂ ਨੂੰ। ਤੇ ਹੁਣ ਇਹਨਾਂ ਨੂੰ ਆਪਾਂ ਪਹਿਲਾਂ ਕੱਟ ਲੈਂਦੇ ਆ, ਦੋ ਦੋ ਤਿੰਨ ਤਿੰਨ ਪੀਸ, ਵੱਡੀ ਉਹਦੇ ਤਿੰਨ ਕਰ ਲੈਂਦੇ ਆ, ਛੋਟੀ ਆ ਉਹਦੇ ਦੋ ਕਰ ਲੈਂਦੇ ਆ। ਤੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਸਾਰੀਆਂ ਫਲੀਆਂ ਨੂੰ ਜਿਹੜਾ ਕੱਟ ਕੇ ਪਹਿਲਾਂ ਤਿਆਰ ਕਰ ਲੈਂਦੇ ਆ। ਤੇਲ ਗਰਮ ਰੱਖਿਆ ਆ, ਇਹਦੇ ਵਿੱਚ ਰਾਈ ਪਾਤੀ ਤੇ ਜੀਰਾ ਪਾਤਾ, ਤੇ ਇਹਨੂੰ ਆਪਾਂ ਚਟਕਣ ਦਿੰਨੇ ਆ। ਇਹ ਇਸ ਤਰ੍ਹਾਂ ਜਿਹੜਾ ਥੋੜਾ ਚਟਕ ਗਿਆ, ਤੇ ਫਿਰ ਇਹਦੇ ਵਿੱਚ ਆਪਾਂ ਦੋ ਛੋਟੇ ਛੋਟੇ ਪਿਆਜ਼ ਕੱਟ ਕੇ ਪਾ ਦਿੱਤੇ ਆ, ਤੇ ਇਹਨਾਂ ਨੂੰ ਵੀ ਆਪਾਂ ਪਕਾ ਲੈਂਦੇ ਆ। ਬਹੁਤੇ ਨਹੀਂ ਇਹਨਾਂ ਨੂੰ ਪਕਾਉਣਾ, ਥੋੜੇ ਜਿਹੇ ਜਦੋਂ ਗੁਲਾਬੀ ਜਿਹੇ ਹੋ ਗਏ ਤੇ ਫਿਰ ਇਹਦੇ ਵਿੱਚ ਆਪਾਂ ਦੇਖੋ ਇੰਨੇ ਕੁ ਪਕਾਏ ਆ। ਹੁਣ ਇਹ 'ਚ ਆਪਾਂ ਪਾ ਦਿੰਦੇ ਹਰੀਆਂ ਮਿਰਚਾਂ। ਲੂਣ ਮਿਰਚ ਮਸਾਲਾ ਜਿਹੜਾ ਆਪਣੇ ਟੇਸਟ ਦੇ ਅਨੁਸਾਰ ਪਾਓ ਤੁਸੀਂ, ਜਿੰਨੀ ਕੁ ਮਿਰਚ ਖਾਣੀ ਆ ਉਸ ਹਿਸਾਬ ਦੇ ਨਾਲ ਤੁਸੀਂ ਪਾ ਲਓ। ਤੇ ਮੈਂ ਪੰਜ ਛੇ ਹਰੀਆਂ ਮਿਰਚਾਂ ਕੱਟ ਕੇ ਪਾ ਦਿੱਤੀਆਂ ਆ, ਇਹਨਾਂ ਨੂੰ ਸੇਕ ਲੱਗ ਗਿਆ। ਤੇ ਦੋ ਟਮਾਟਰ ਆਪਾਂ ਕੱਟ ਕੇ ਪਾਣੇ। ਅਗਰ ਤੁਸੀਂ ਨਹੀਂ ਪਸੰਦ ਕਰਦੇ ਟਮਾਟਰ ਤੇ ਸਕਿਪ ਕਰ ਦਿਓ ਇਹਨੂੰ, ਪਰ ਸਾਨੂੰ ਟਮਾਟਰ ਤੋਂ ਬਿਨਾਂ ਸਬਜ਼ੀ ਜਿਹੜੀ ਵਧੀਆ ਨਹੀਂ ਲੱਗਦੀ, ਇਸ ਕਰਕੇ ਆਪਾਂ ਜਿਹੜੇ ਟਮਾਟਰ ਜ਼ਰੂਰ ਪਾਈਦੇ ਆ। ਤੇ ਇਹਨਾਂ ਨੂੰ ਵੀ ਆਪਾਂ ਜਿਹੜਾ ਆ ਐਦਾਂ ਮਿਕਸ ਕਰ ਲੈਂਦੇ ਆ। ਅਦਰਕ ਲਸਣ ਦਾ ਪੇਸਟ ਜਿਹੜਾ ਕ੍ਰਸ਼ ਕਰਕੇ ਮੈਂ ਅਦਰਕ ਲਸਣ ਉਹ ਵੀ ਚਮਚਾ ਇੱਕ ਵਿੱਚ ਇਹਦੇ ਪਾ ਦਿੱਤਾ ਆ, ਇਹਨੂੰ ਵੀ ਆਪਾਂ ਮਿਕਸ ਕਰ ਲੈਂਦੇ ਆ ਐਦਾਂ। ਆਲੂ ਮੈਂ ਛਿੱਲ ਕੇ ਕੱਟ ਕੇ ਜਿਹੜੇ ਪਾਣੀ 'ਚ ਪਾ ਕੇ ਰੱਖੇ ਹੋਏ ਸੀ, ਪਾਣੀ ਹੁਣ ਕੱਢਤਾ ਆ, ਆਲੂ ਵੀ ਆਪਾਂ ਵਿੱਚੇ ਪਾ ਦਿੰਨੇ ਆ। ਫਲੀਆਂ ਦੇ ਹਿਸਾਬ ਦੇ ਨਾਲ ਜਿਹੜੇ ਆਪਾਂ ਆਲੂ ਕੱਟ ਲਏ ਸੀ, ਤੇ ਇਹਨਾਂ ਨੂੰ ਵੀ ਆਪਾਂ ਪਹਿਲਾਂ ਫੁੱਲ ਸੇਕ ਦੇ ਉੱਤੇ ਥੋੜਾ ਪਕਾਉਣੇ ਆ। ਤਿੰਨ ਚਾਰ ਮਿੰਟ ਜਿਹੜਾ ਆ ਆਪਾਂ ਫੁੱਲ ਸੇਕ ਦੇ ਉੱਤੇ ਆਲੂਆਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਤੇ ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਉਣੇ ਆ ਜੀ, ਆਪਣੀ ਮਰਜ਼ੀ ਦੇ ਨਾਲ ਪਾਓ ਤੁਸੀਂ ਮਸਾਲੇ ਜਿਹੜੇ ਤੁਹਾਨੂੰ ਵਧੀਆ ਲੱਗਦੇ ਆ। ਨਮਕ ਇਹਦੇ ਵਿੱਚ ਆਪਾਂ ਪਹਿਲਾਂ ਜਿਹੜਾ ਆ ਅੱਧਾ ਪਾਉਣਾ, ਸਾਰਾ ਨਹੀਂ ਪਾਉਣਾ, ਕਿਉਂਕਿ ਆਲੂਆਂ ਨੂੰ ਆਪਾਂ ਜਿਹੜਾ ਪੰਜਾਹ ਪਰਸੈਂਟ ਤੱਕ ਪਕਾਉਣਾ ਆ। ਅੱਧਾ ਨਮਕ ਮੈਂ ਪਾਤਾ, ਜਿੰਨਾ ਸਬਜ਼ੀ ਵਿੱਚ ਪੂਰਾ ਚਾਹੀਦਾ ਉਹ ਤੋਂ ਅੱਧਾ ਪਾਇਆ। ਹਲਦੀ ਪਾਤੀ ਤੇ ਸੁੱਕੇ ਮੇਥੇ ਪਾ ਦਿੱਤੇ ਆ।
ਹਰੇ ਮੇਥੇ ਜਿਹੜੇ ਆਪਾਂ ਸੁਕਾਏ ਹੋ ਆ, ਇਹਨਾਂ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ, ਬਹੁਤ ਹੀ ਸੋਹਣੀ ਮਹਿਕ ਆਉਂਦੀ ਸਬਜ਼ੀ ਚੋਂ। ਤੇ ਜਦੋਂ ਸੀਜ਼ਨ ਦੇ ਵਿੱਚ ਘਰ ਹੋਣ ਤਾਂ ਇਹਨਾਂ ਨੂੰ ਜ਼ਰੂਰ ਸੁਕਾ ਕੇ ਰੱਖ ਲੈਣਾ ਚਾਹੀਦਾ, ਨਹੀਂ ਤਾਂ ਬਾਜ਼ਾਰੋਂ ਲੈ ਆਓ, ਬਾਜ਼ਾਰੋਂ ਲਿਆ ਕੇ ਸੁਕਾ ਕੇ ਰੱਖ ਲਓ। ਕਸੂਰੀ ਮੇਥੀ ਦੇ ਨਾਲੋਂ ਵੀ ਵਧੀਆ ਇਹਨਾਂ ਦਾ ਜਿਹੜਾ ਆ ਮਹਿਕ ਵੀ ਆਉਂਦਾ ਤੇ ਟੇਸਟ ਵੀ ਆਉਂਦਾ। ਆਪਾਂ ਮਿਕਸ ਕਰਕੇ ਢੱਕ ਦਿੱਤਾ ਸੀ ਇਹਨਾਂ ਨੂੰ। ਤੇ ਜਿਹੜੇ ਆਲੂ ਆਪਣੇ ਅੱਧੇ ਕੁ ਪੱਕ ਗਏ ਆ। ਤੇ ਹੁਣ ਜਿਹੜੀਆਂ ਆਪਾਂ ਫਲੀਆਂ ਕੱਟ ਕੇ ਰੱਖੀਆਂ ਆ, ਉਹ ਵੀ ਸਾਰੀਆਂ ਇਹਦੇ ਵਿੱਚ ਪਾ ਦਿੰਨੇ ਆ। ਪਾ ਕੇ ਫਿਰ ਇਹਨਾਂ ਨੂੰ ਮਿਕਸ ਕਰ ਦਿੰਨੇ ਆ। ਤੇ ਫਿਰ ਇਹਦੇ ਵਿੱਚ ਆਪਾਂ ਪਾਉਣੇ ਆ ਮਸਾਲੇ, ਕਿਉਂਕਿ ਪਹਿਲਾਂ ਆਪਾਂ ਹਲਦੀ ਤੇ ਨਮਕ ਪਾਇਆ ਸੀ, ਮਿਰਚ ਆਪਾਂ ਹਰੀ ਪਾ ਲਈ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਜੀ ਧਨੀਆ ਪਾਊਡਰ ਪਾਤਾ ਤੇ ਜੀਰਾ ਪਾਊਡਰ ਪਾਤਾ, ਨਮਕ ਅੱਧਾ ਪਹਿਲਾਂ ਪਾਇਆ, ਅੱਧਾ ਹੋਰ ਪਾਤਾ। ਤੇ ਹੁਣ ਇਹਨਾਂ ਨੂੰ ਆਪਾਂ ਕਰ ਲੈਂਦੇ ਮਿਕਸ। ਮਿਕਸ ਕਰਕੇ ਇਹਨੂੰ ਆਪਾਂ ਹੁਣ ਸੇਕ ਨੂੰ ਘੱਟ ਕਰਕੇ ਤੇ ਢੱਕ ਦੇਵਾਂਗੇ। ਢੱਕ ਕੇ ਇਹਨੂੰ ਆਪਾਂ ਪਕਾ ਲਵਾਂਗੇ। ਸੇਕ ਨੂੰ ਘੱਟ ਕਰਕੇ ਤੇ ਆਪਾਂ ਇਹਨੂੰ ਪਕਾ ਲਿਆ ਸਬਜ਼ੀ ਨੂੰ। ਤੇ ਫਿਰ ਆਪਾਂ ਇਹਨੂੰ ਇੱਕ ਦੋ ਕੁ ਵਾਰੀ ਵਿੱਚ ਜਿਹੜਾ ਹਿਲਾ ਦੇਣਾ ਆ, ਕਿਉਂਕਿ ਪਾਣੀ ਆਪਾਂ ਬਿਲਕੁਲ ਨਹੀਂ ਇਹਦੇ ਵਿੱਚ ਪਾਇਆ ਤੇ ਸਬਜ਼ੀ ਆਪਣੀ ਜਿਹੜੀ ਥੱਲੇ ਨਾ ਲੱਗ ਜਾਵੇ, ਤੇ ਇਸ ਕਰਕੇ ਇਹਨੂੰ ਜਿਹੜਾ ਇੱਕ ਦੋ ਕੁ ਵਾਰੀ ਆਪਾਂ ਹਿਲਾ ਦੇਣਾ ਇੱਦਾਂ। ਦੇਖੋ ਆਲੂ ਆਪਣੇ ਜਿਹੜੇ ਕਾਫੀ ਨਰਮ ਹੋ ਗਏ ਆ। ਤੇ ਹਾਲੇ ਫਿਰ ਇਹਨੂੰ ਆਪਾਂ ਢੱਕਦੇ ਆ ਤਾਂ ਕਿ ਵਧੀਆ ਤਰੀਕੇ ਦੇ ਨਾਲ ਜਿਹੜੀ ਫਲੀ ਵੀ ਤੇ ਆਲੂ ਵੀ ਵਧੀਆ ਤਰੀਕੇ ਨਾਲ ਪੱਕ ਜਾਣਾ ਹੈ, ਨਰਮ ਹੋ ਜਾਣ। ਵੀਡੀਓ ਸਾਡੀ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰ ਲਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਸਾਡੀ ਵੀਡੀਓ ਲੱਗਦੀ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਦੇਖੋ ਆਲੂ ਵੀ ਆਪਣੇ ਪੱਕ ਗਏ ਆ ਤੇ ਫਲੀ ਵੀ ਆਪਣੀ ਜਿਹੜੀ ਬਿਲਕੁਲ ਪੱਕ ਗਈ, ਕਿਉਂਕਿ ਨਰਮ ਸੀਗੀਆਂ ਫਲੀਆਂ। ਤੇ ਹੁਣ ਇਹ 'ਚ ਆਪਾਂ ਪਾ ਦਿੰਨੇ ਹਰਾ ਧਨੀਆ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਕੇ ਰਲਾ ਦਿੰਨੇ ਆ। ਟਰਾਈ ਕਰਿਓ ਜੀ ਇੱਕ ਵਾਰੀ, ਬਹੁਤ ਹੀ ਵਧੀਆ ਸਬਜ਼ੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ। ਤੁਹਾਨੂੰ ਪਤਾ ਹੀ ਵੀਡੀਓ ਆਪਾਂ ਬਿਲਕੁਲ ਆਸਾਨ ਜਿਹਾ ਤਰੀਕੇ ਨਾਲ ਬਣਾਉਣੇ ਹੁੰਦੇ ਆ, ਛੋਟੀ ਜਿਹੀ ਰੱਖ ਕੇ ਬਣਾਉਣੇ ਹੁੰਦੇ ਆ। ਤੇ ਕਮੈਂਟ ਸਾਨੂੰ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਤੁਹਾਡੇ ਜਿਹੜੇ ਸਾਨੂੰ ਐਨਰਜੀ ਦਿੰਦੇ ਇਹ, ਇਹਦੇ ਨਾਲ ਹੀ ਸਾਨੂੰ ਜਿਹੜਾ ਹੌਸਲਾ ਮਿਲਦਾ ਹੈ ਅੱਗੇ ਕੰਮ ਕਰਨੇ ਦਾ। ਤੇ ਲਓ ਜੀ ਆਪਣੀ ਜਿਹੜੀ ਆ ਸੇਮ ਫਲੀ ਦੀ ਸਬਜ਼ੀ ਬਣ ਕੇ ਜਿਹੜੀ ਹੋ ਗਈ ਤਿਆਰ। ਬਣਾਓ ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।